ਵੀਰ ਦੀ ਵੇਟ ਕਰ ਲਾ, ਵੀਰ ਹਜੇ ਆਇਆ ਨਹੀਂ, ਵੀਰ ਓਪਨ ਕਰ ਦੋ।
ਮੈਂ ਹੇਟ ਕਰ।
Oh no! No, that's bad. Shopping ਤੇ ਹੁਣ ਫਟਾਫਟ ਚੱਲਦੇ ਆਂ ਘਰ। ਘਰ ਜਾ ਕੇ ਇਹਨੂੰ ਪਿਆ ਕਿ ਮੈਂ ਆਪਣਾ ਆਈਪੈਡ ਖੋਲ੍ਹਣਾ। ਚਲੋ ਚੱਲਦੇ ਆਂ, ਬਣਾਈਏ ਡੈਕੋਰੇਟ ਵੀ। ਸਤਿ ਸ਼੍ਰੀ ਅਕਾਲ ਫਰੈਂਡਸ ਸਾਰਿਆਂ ਨੂੰ। ਲਓ ਜੀ ਗਾਇਸ, ਵਲੌਗ ਦੀ ਕਰਦੇ ਹਾਂ ਸ਼ੁਰੂਆਤ। ਤੇ ਆਹ ਦੇਖੋ ਇੱਕ ਹੋਰ ਚੀਜ਼। ਚੀਜ਼ ਕੀ ਆ? ਫਤਿਹ ਨੂੰ ਮਿਲਿਆ ਨਵਾਂ iPad, actually pad and tablet. ਸੋ ਆਇਆ ਕਿੱਥੋਂ? ਸਾਰਿਆਂ ਦੀ ਪੈਸੇ ਜਿਹੜੀ ਸੇਵਿੰਗ ਹੋਈ ਸੀ ਨਾ, ਬਰਥਡੇ ਮਨੀ, ਸੋ ਉਹਦੇ ਵਾਸਤੇ ਇਹਨੂੰ ਹੋਇਆ ਬਾਏ। ਤੇ ਮੈਂ ਕਿਹਾ ਚਲੋ ਜੀ ਫਤਿਹ ਸਿੰਘ ਨੂੰ ਦਿੰਦੇ ਹਾਂ ਨਵਾਂ ਗਿਫਟ। ਤੇ ਮੈਂ ਆਵਾਜ਼ ਮਾਰਦੀ ਹਾਂ ਫਤਿਹ ਸਿੰਘ ਨੂੰ ਤੇ ਵੇਖਦੇ ਹਾਂ ਫਤਿਹ ਸਿੰਘ ਦਾ ਰਿਐਕਸ਼ਨ ਕੀ ਹੁੰਦਾ ਆ। ਫਤਿਹ!
Yeah.
Are you okay?
Yeah.
Come, come, come. Can you open your eyes and look at this? <laughs> Oh, my baby, my baby. Oh, love you, baby. So look. So guys, ਫਤਿਹ ਨੇ ਐਕਸਾਈਟਡ ਬਣ ਕੇ ਨਾ ਮੈਨੂੰ ਹੱਗ ਕਰ ਦਿੱਤਾ ਤੇ ਇਹਦਾ ਰਿਐਕਸ਼ਨ ਸੀ, ਤੂੰ ਮੇਰੀਆਂ ਗੱਲਾਂ ਤਾਂ ਨਹੀਂ ਸੁਣਦਾ ਸੀ?
I do.
ਓ ਮਾਈ ਗੌਡ, ਤੂੰ ਮੇਰੀਆਂ ਗੱਲਾਂ ਸੁਣਦਾ ਪਿਆ ਸੀ? ਇਹ ਨਾ ਫੋਨ 'ਚ ਲੱਗਾ ਸੀ ਤੇ ਮੈਂ ਇੱਥੇ ਵੀਡੀਓ ਰਿਕਾਰਡਿੰਗ ਕਰਨ ਲੱਗੀ ਤੇ ਇਹਨੇ ਮੇਰੀਆਂ ਗੱਲਾਂ ਸੁਣ ਲਈਆਂ ਜੀ। Did you like it?
Yeah.
ਇਹ ਕਾਫੀ ਚਿਰ ਦਾ ਮੰਗਦਾ ਪਿਆ ਸੀ। ਲਾਸਟ ਈਅਰ ਇਹਨੂੰ ਮਿਲਿਆ ਸੀ ਇਹਦੇ ਬਰਥਡੇ 'ਚ, ਬਟ ਇਹਨੇ ਬ੍ਰੋਕਨ ਕਰ ਲਿਆ ਸੀ। ਸੋ ਇਹਨੂੰ ਫੇਰ ਮਿਲ ਗਿਆ। ਵਾਓ! ਜਦੋਂ ਓਪਨ ਕਰੇਂਗੇ ਤੇ ਦਿਖਾ ਲੇਂਗੇ ਸਾਰਿਆਂ ਨੂੰ। Show me. Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ ਗਾਇਸ, ਨਵਾਂ ਵਲੌਗ ਲੈ ਕੇ ਆਈ ਹਾਂ ਤੁਹਾਡੇ ਲਈ ਸਪੈਸ਼ਲ। ਸੋ ਅੱਜ ਦਾ ਵਲੌਗ ਵੀ ਵੈਰੀ ਇੰਟਰਸਟਿੰਗ ਆ। ਅਸੀਂ ਚੱਲੇ ਆ Seven King and Bar King. ਸੋ ਕੀਰਤਨ ਹੋਣ ਲੱਗਾ ਉੱਥੇ, ਕੀਰਤਨ ਸਮਾਗਮ। ਐਂਡ ਸੋ ਘਰ ਦਾ ਵਲੌਗ ਵੀ ਆ ਤੇ ਫਤਿਹ ਸਿੰਘ ਨੂੰ ਵੀ ਇੱਕ ਨਵਾਂ ਪ੍ਰੈਜ਼ੈਂਟ ਮਿਲਣ ਲੱਗਾ ਆ। ਉਹ ਤੇ ਤੁਸੀਂ ਦੇਖ ਹੀ ਲਿਆ ਕਿਹੜਾ ਪ੍ਰੈਜ਼ੈਂਟ ਆ। ਸੋ ਫਟਾਫਟ ਰੈਡੀ ਹੁੰਦੀ ਆ ਮੈਂ, ਟਾਈਡੀ ਅਪ ਕੀਤਾ ਸਾਰਾ, ਕਲੀਨ ਐਂਡ ਨੀਟ ਘਰ। ਐਂਡ ਹੁਣ ਮੈਂ ਫਟਾਫਟ ਰੈਡੀ ਹੋ ਕੇ ਤੇ ਮਿਲਦੀ ਆ ਤੁਹਾਨੂੰ ਬਾਅਦ ਵਿੱਚ। ਗਾਇਸ ਨੂੰ ਵੀ thank you ਕਹਿ ਦੇ।
I need help open.
You want now open?
Yeah.
Can you open tomorrow?
No.
Oh, wait for the group.
No.
ਵੀਰ ਦੀ ਵੇਟ ਕਰ ਲਾ, ਵੀਰ ਹਜੇ ਆਇਆ ਨਹੀਂ, ਵੀਰ ਓਪਨ ਕਰ ਦੋ।
ਮੈਂ ਹੇਟ ਕਰ।
Oh no! No, that's bad. Very bad.
He hit me.
ਕਹਿੰਦਾ ਵੇਖ ਲਓ, ਭਰਾ ਨੂੰ ਨਫ਼ਰਤ ਕਰਦਾ ਹੁਣ ਤੋਂ ਹੀ। ਫਤਿਹ, that's very, very bad. ਇਸ ਤਰ੍ਹਾਂ ਨਹੀਂ ਕਹਿਣਾ।
Yes, you have.
Say sorry.
No.
ਨੋ, ਫਿਰ ਮੈਂ ਨਹੀਂ ਓਪਨ ਕਰਨਾ, ਮੈਂ ਬੈਕ ਕਰ ਦੇਣ ਲੱਗੀ ਹਾਂ।
You Know.
Don't open. I'm back ਕਰਦਾ।
No.
Say sorry, say sorry, say sorry.
No.
Shall I back it? Shall I back it? Shall I back or no? Tell me. Shall I back it? Okay, give me back.
No.
Give me back.
No.
Say sorry.
No.
If no sorry, I'll give back.
No.
Give Give me back. Give me back. Naughty boy. Say sorry.
Sorry.
Good boy. Now you can open. He said sorry. ਹੁਣ ਮੈਂ ਆਈ ਹਾਂ ਕਿਚਨ ਤੇ, ਤੇ ਇੱਥੇ ਲਏ ਆ ਬਲੈਕ ਪੈਪਰ ਵਾਲੇ ਬਿਸਕਿਟ। ਸੋ ਨਾ ਟਵਿਸਟ ਵਾਲੇ ਆ, ਬਹੁਤ ਹੀ ਟੇਸਟੀ ਤੇ ਯੰਮੀ ਆ। ਸੋ ਮਾਰਕਸ ਸਪੈਂਸਰ 'ਚ ਲਏ ਸੀ, 2-2.5 ਪਾਉਂਡ ਦੇ ਐਕਚੁਅਲੀ, ਤੇ ਦੋ ਪੈਕਟ ਵਿੱਚੋਂ ਦੋ ਬਾਕਸ ਨਿਕਲਦੇ ਆ, ਤੇ ਇੱਕ ਮੈਂ ਓਪਨ ਕੀਤਾ ਤੇ ਥੋੜ੍ਹਾ ਜਿਹਾ ਨਾ ਟਰਾਈ ਕੀਤਾ, ਵੈਰੀ ਯੰਮੀ ਐਂਡ ਐਨੇ ਕ੍ਰਿਪਸੀ ਆ ਨਾ, ਕਹਿਣ ਦੀ ਗੱਲ ਨਹੀਂ। ਸੋ ਦੋ ਲਵੋ ਨਾ ਤੇ ਉਹਦੇ ਨਾਲ ਢਿੱਡ ਭਰ ਜਾਂਦਾ। ਤੇ ਇਹਦੇ ਵਿੱਚੋਂ ਮੈਂ ਕੱਢ ਕੇ ਤੁਹਾਨੂੰ ਦਿਖਾਲਦੀ ਹਾਂ, ਦੋ ਆ, ਦੋ ਸਟਿੱਕਾਂ ਨਹੀਂ ਜਿੱਦਾਂ ਹੁੰਦੀਆਂ, ਦੋ ਡੰਡੇ ਜੇ, ਉੱਦਾਂ ਦੇ ਬਿਸਕਿਟ ਬਣੇ ਆ, ਟਵਿਸਟ ਜੇ ਕੀਤੇ ਹੋਏ ਉਹਨਾਂ ਨੇ, ਅਜਵਾਇਨ ਵੀ ਵਿੱਚ ਪਾਈ ਉਹਨਾਂ ਨੇ ਤੇ ਕਾਲੀ ਮਿਰਚ। ਸੋ ਲਓ ਜੀ, ਇੱਥੇ ਮੇਰੀ ਟੀ ਬਣਦੀ ਪਈ ਹੈ ਯੰਮੀ ਯੰਮੀ, ਤੇ ਵਿੱਚ ਐਡ ਕੀਤਾ ਥੋੜ੍ਹਾ ਜਿਹਾ ਮਿਲਕ, ਤੇ ਹੁਣ ਨਾ ਇਹਨੂੰ ਕਰਦੀ ਹਾਂ ਮਿਕਸ ਤੇ ਦੁੱਧ ਨੂੰ ਰੱਖਦੀ ਹਾਂ ਵਾਪਸ ਇਹਦੀ ਜਗ੍ਹਾ ਵਿੱਚ। ਸੋ ਫਾਈਨਲੀ ਨਾ ਮੈਂ ਦੁੱਧ ਵਗੈਰਾ ਫਰਿੱਜ ਵਿੱਚ ਰੱਖ ਲਿਆ ਤੇ ਮੈਂ ਚੈੱਕ ਕਰ ਲਵਾਂ ਹੋਰ ਹੈਗੇ ਆ ਕੱਲ੍ਹ ਵਾਸਤੇ। ਸੋ 2 ਦਿਨ ਤੇ ਨਿਕਲ ਜਾਣੇ, ਹੱਲੇ ਹੈਗੇ ਕਾਫੀ ਦੁੱਧ, ਪੰਜ, ਐਕਚੁਅਲੀ 2-3 ਦਿਨ ਹੀ ਨਿਕਲ ਜਾਣੇ ਆ। ਸੋ ਲਓ ਜੀ, ਇੱਥੇ ਮੇਰੀ ਟੀ ਬਣ ਗਈ ਹੈ ਯੰਮੀ ਯੰਮੀ, ਤੇ ਓ ਮਾਈ ਗੋਡ, ਥੱਲੇ ਡਿੱਗ ਗਈ ਸੀ, ਹਾਏ। ਚੱਲ ਕੋਈ ਨਾ, ਹੁਣੇ ਮੈਂ ਪੀ ਲੈਂਦੀ ਹਾਂ। ਤੇ ਆਹ ਨਾ ਬੱਚੇ ਬੜਾ ਸਤਾਉਂਦੇ, ਇੱਧਰ ਰੌਲਾ ਬੜਾ ਪਾਉਂਦੇ ਆ, ਤੇ ਇਹਨਾਂ ਨੂੰ ਮੈਂ ਕਿਹਾ ਚੁੱਪ ਕਰ ਜਾਓ, ਤੇ ਇਹਨੂੰ ਮੈਂ ਪੀਂਦੀ ਹਾਂ ਤੇ ਫਿਰ ਬਾਅਦ 'ਚੋਂ ਕਰਦੀ ਦੂਸਰਾ ਕੰਮ। ਸੋ ਮੈਂ ਨਾ ਮੇਥੀ ਕੱਲ੍ਹ ਹੀ ਲੈ ਕੇ ਆਈ ਸੀ ਤੇ ਧਨੀਆ ਕੱਟ ਕੁੱਟ ਲਿਆ ਸੀ ਤੇ ਮੇਥੀ ਵਾੜੀ ਸੀ ਫਰਿੱਜ 'ਚ। ਇਹਨੂੰ ਮੈਂ ਫਰਿੱਜ 'ਚੋਂ ਹੁਣ ਬਾਹਰ ਕੱਢੀ ਆ ਤੇ ਇਹਨੂੰ ਫਟਾਫਟ ਚੁੱਕਦੀ ਆ, because ਨਾ ਫਤਿਹ ਦੀ ਨਾ ਟੀਚਰ ਦਾ ਆਇਆ ਸੀ ਇਹ ਮੈਨੂੰ ਟੈਕਸਟ ਮੈਸੇਜ, ਤੇ ਅੱਜ ਹੈਗਾ ਕੀਰਤਨ ਸਮਾਗਮ ਤੇ ਅਸੀਂ ਜਾਣਾ ਆ। ਇਹਨੂੰ ਬਣਾ ਕੇ ਤੇ ਫੇਰ ਹੀ ਮੈਂ ਜਾਣਦੀ ਹਾਂ। ਗਾਇਸ, ਅਸੀਂ ਫਟਾਫਟ ਰੈਡੀ ਸ਼ੈਡੀ ਹੋ ਕੇ ਤੇ ਬੈਠ ਚੁੱਕੇ ਆ ਬੱਸ ਤੇ, ਤੇ ਨਾਲੇ ਇਹਨਾਂ ਨੇ ਲਈਆਂ ਆਈਸਕ੍ਰੀਮਾਂ ਠੰਡੀਆਂ ਠੰਡੀਆਂ। ਸੋ ਫਤਿਹ ਸਿੰਘ ਤੇ ਕਰਦਾ ਪਿਆ ਇੰਜੋਏ, ਤੇ ਲੱਗੀ ਆ ਧੁੱਪ, ਤੇ ਵੈਸੇ ਕੋਟ ਕੋਟੀਆਂ ਅਸੀਂ ਪਾਈਆਂ ਕਿ ਥੋੜ੍ਹੀ ਠੰਡ ਵੀ ਲੱਗਦੀ ਨਾਲ। ਸੋ ਨਾਲ ਅਸੀਂ ਲੈ ਲਈ ਆਪਣੀ ਟਰੋਲੀ, ਜੇ ਬਾਅਦ ਵਿੱਚ ਕੋਈ ਸਮਾਨ ਵਗੈਰਾ ਲੈਣਾ ਹੈਗਾ ਲੈ ਲਾਂਗੇ। ਤੇ ਅਸੀਂ ਚੱਲੇ ਆ ਗੁਰੂ ਘਰ, ਪਹਿਲੇ ਕਰਦੇ ਆ ਦਰਸ਼ਨ, ਦਰਸ਼ਨ ਕਰਦੇ ਆ, ਨਾਲ ਸੁਣਦੇ ਆ ਕੀਰਤਨ। ਤੇ ਭਾਈ ਬਲਵਿੰਦਰ ਸਿੰਘ ਰੰਗੀਲਾ ਉੱਥੇ ਆਉਣ ਲੱਗੇ ਆ ਤੇ ਉਹਨਾਂ ਦਾ ਕੀਰਤਨ ਹੁੰਦਾ ਬਹੁਤ ਹੀ ਵਧੀਆ। ਤੇ ਰੈਡੀ ਸ਼ੈਡੀ ਹੋ ਗਏ ਆ ਮਾਂ ਪੁੱਤਰ, ਤੇ ਫਤਿਹ ਦਾ ਵੀ ਨਾਲ, ਫਤਿਹ ਵੀ ਕਹਿੰਦਾ ਮੈਂ ਵੀ ਕਰਨਾ ਹੈ। ਫਤਿਹ ਪਿੱਛੇ ਸਾਈਡ 'ਚ ਖਲੋ ਜਾਂਦਾ ਹੁੰਦਾ ਆ। ਸੋ ਚੱਲਦੇ ਆ ਫਟਾਫਟ।
ਹੁਣ ਘੋੜੀ ਗੋਇੰਦਵਾਲ ਸਾਹਿਬ, ਘੋੜੀ ਗੋਇੰਦਵਾਲ ਸਾਹਿਬ ਤੋਂ ਚੱਲੀ ਤੇ ਪਹੁੰਚੀ ਕਿੱਥੇ? ਪਿੰਡ ਬਾਸਰਕੇ। ਪਿੰਡ ਬਾਸਰਕੇ, ਪਿੰਡ ਤੋਂ ਬਾਹਰ ਇੱਕ ਕਮਰਾ ਬਣਿਆ ਹੋਇਆ।
ਜਲਦੀ ਜਲਦੀ ਅਸੀਂ ਬਾਸਕਿਟ ਉੱਥੇ ਹੀ ਛੱਡ ਆਏ ਸੀ, ਫਿਰ ਦੁਬਾਰਾ ਗਏ ਲੈਣ ਵਾਸਤੇ। ਤੇ ਹੁਣ ਅਸੀਂ ਬੈਠੇ ਹਾਂ ਬੱਸ ਵਿੱਚ, ਤੇ ਫਿਰ ਆਪਾਂ ਥੋੜ੍ਹੀ ਜਿਹੀ ਲਈ ਸੀ ਸ਼ੋਪਿੰਗ, ਤੇ ਹੁਣ ਫਟਾਫਟ ਚੱਲਦੇ ਹਾਂ ਘਰ। ਘਰ ਜਾ ਕੇ ਇਹਨੂੰ ਪਿਆ ਕਿ ਮੈਂ ਆਪਣਾ ਆਈਪੈਡ ਖੋਲ੍ਹਣਾ, ਚਲੋ ਚੱਲਦੇ।
ਫਾਈਨਲੀ ਗਾਇਸ, ਫਤਿਹ ਦਾ ਹੋ ਚੁੱਕਾ ਹੈ ਆਈਪੈਡ ਓਪਨ। ਸੋ ਆਈਪੈਡ ਓਪਨ ਕਰ ਲਿਆ ਇਹਨੇ ਤੇ ਹੁਣ ਕਹਿੰਦਾ ਫਿਕਸ ਕਰ ਦੇ। ਮੈਂ ਕਿਹਾ ਭਰਾਵਾ, ਹੁਣ ਰੋਟੀ ਦਾ ਟਾਈਮ ਆ ਤੇ ਰੋਟੀ ਵਗੈਰਾ ਮੈਨੂੰ ਬਣਾ ਕੇ ਖਵਾ ਲੈਣ ਦੇ ਸਾਰਿਆਂ ਨੂੰ ਤੇ ਫਿਰ ਤੈਨੂੰ ਮੈਂ ਓਪਨ ਕਰ ਦੂੰਗੀ। ਆ ਦੇਖੋ, ਹੱਥ ਜੋੜਨ ਦਿਆ ਬੱਚਾ ਅੱਜ ਕੱਲ੍ਹ ਦਾ। ਆਪਾਂ ਜਿਹੜੀ ਸ਼ੋਪਿੰਗ ਲਈ ਸੀ ਨਾ, ਤੇ ਇਹਨਾਂ ਨੇ ਪਹਿਲੇ ਚੁੱਕੀਆਂ ਆਪਣੀਆਂ ਆਈਸਕ੍ਰੀਮਾਂ। ਸੋ ਆਈਸਕ੍ਰੀਮਾਂ ਅਸੀਂ ਲੈ ਲਈਆਂ ਤੇ ਹੁਣ ਘਰ ਆਏ ਆ ਤੇ ਹੁਣ ਰੋਟੀ ਵਗੈਰਾ ਖਾਣ ਲੱਗੇ ਆ ਤੇ ਕਹਿੰਦੇ ਹਜੇ ਨਾ ਇੱਕ ਆਵਰ ਹੈਗਾ ਰੋਟੀ ਨੂੰ, ਹਜੇ 5 ਹੀ ਵੱਜੇ ਆ ਤੇ 6 ਵਜੇ ਤੂੰ ਰੋਟੀ ਬਣਾਉਣੀ ਹੈ ਤੇ ਪਹਿਲੇ ਸਾਨੂੰ ਫਿਰ ਆਈਸਕ੍ਰੀਮ ਹੀ ਖਵਾ ਦੇ। ਤੇ ਮੈਂ ਕਿਹਾ ਚਲੋ, ਫਿਰ ਇਹਨਾਂ ਨੂੰ ਪਹਿਲੇ ਮੈਂ ਆਈਸਕ੍ਰੀਮਾਂ ਦਿੱਤੀਆਂ ਤੇ ਹੁਣ ਮੈਂ ਲੈਣ ਲੱਗੀ ਜੀ ਆਈਸਕ੍ਰੀਮ। ਸੋ ਲਓ ਜੀ ਗਾਇਸ, ਮੈਂ ਵੀ ਖਾਂਦੀ ਹਾਂ ਆਈਸਕ੍ਰੀਮ ਮੈਂਗੋ ਵਾਲੀ। ਮੈਂਗੋ ਤੇ ਔਰੰਜ ਲਾਈਕ ਇਕੱਠਾ ਜੂਸ ਆ, ਬਹੁਤ ਹੀ ਯੰਮੀ ਐਂਡ ਟੇਸਟੀ। ਤੇ ਜਿਹਨੂੰ ਮੈਂ ਜਦੋਂ ਟਰਾਈ ਕਰਨ ਲੱਗੀ ਨਾ ਤੇ ਓ ਮਾਈ ਗੋਡ, ਮੈਨੂੰ ਤਾਂ ਬਹੁਤ ਹੀ ਵਧੀਆ ਲੱਗਦਾ। ਸੋ ਗਾਇਸ, ਮੈਂ ਮੂੰਹ ਦੇ ਉੱਤੇ ਪਾਈ ਆ ਤੇ ਬਹੁਤ ਹੀ ਟੇਸਟੀ ਤੇ ਯਮੀ, ਓ ਮਾਈ ਗੋਡ। ਫਿਰ ਇੱਕ ਦੂਸਰੀ ਚੱਕੀ ਲਈ ਜੇ, ਓ ਮਾਈ ਗੋਡ, ਸੋ ਯਮੀ। ਪੂਰਾ ਮੈਂਗੋ ਦਾ ਟੇਸਟ ਆਉਂਦਾ, ਲਾਈਕ ਮੈਂਗੋ ਤੇ ਲਾਈਕ ਦੂਸਰਾ ਜਿਹੜਾ ਪੇਸਟਰੀ ਵਾਲਾ ਫੂਡ ਨਹੀਂ ਹੁੰਦਾ, ਉਹ ਹੈਗਾ ਹੈ। ਸੋ ਬਹੁਤ ਹੀ ਯੰਮੀ ਐਂਡ ਟੇਸਟੀ ਤੇ ਤੁਸੀਂ ਵੀ ਇੱਕ ਵਾਰੀ ਟਰਾਈ ਕਰਿਓ ਮੈਂਗੋ ਵਾਲੀ ਆਈਸਕ੍ਰੀਮ। ਮੈਂਗੋ ਵਾਲੀ ਆਈਸਕ੍ਰੀਮ ਤੇ ਐਕਚੁਅਲੀ ਸਾਰੇ ਲਾਈਕ ਕਰਦੇ ਆ। ਸੋ ਗਾਇਸ, ਆਏ ਆ ਫਾਈਨਲੀ ਘਰ, ਸਾਰਾ ਟਾਈਡੀ ਅਪ, ਕਲੀਨ ਨੀਟ ਕੀਤਾ ਤੇ ਡਿਨਰ ਦੀਆਂ ਹੁੰਦੀਆਂ ਪਈਆਂ ਤਿਆਰੀਆਂ। ਸੋ ਫਟਾਫਟ ਦਿੰਦੀ ਹਾਂ ਡਿਨਰ ਇਹਨਾਂ ਨੂੰ ਤੇ ਫਿਰ ਮਿਲਦੀ ਆ ਤੁਹਾਨੂੰ ਬਾਅਦ ਵਿੱਚ। ਸੋ ਗਾਇਸ, ਗੱਲਾਂ ਕਰਦੇ ਕਰਦੇ ਟਾਈਮ ਵੀ ਬਹੁਤ ਨਿਕਲ ਜਾਂਦਾ। ਇੱਥੇ ਮੈਂ ਬਣਾਈਆਂ ਸੀ ਦਹੀਂ ਪਕੌੜੀਆਂ, ਸੋ ਨਾਲ ਬਣਾ ਲਈ ਆ ਮੇਥੀ। ਮੇਥੀ ਨੂੰ ਵੀ ਇੱਥੇ ਥੋੜ੍ਹਾ ਗਰਮ ਕੀਤਾ। ਕੱਲ੍ਹ ਗੋਭੀ ਬਣਾਈ ਸੀ ਤੇ ਅੱਜ ਬਣਾਈ ਆ ਮੇਥੀ। ਸੋ ਮੈਂ ਕਿਹਾ ਚਲ ਮੇਥੀ ਨੂੰ ਨਾ ਇਹਦੇ ਵਿੱਚ ਕਰਦੀ ਆ ਗਰਮ ਤੇ ਜਿੰਨੀ ਖਾਣੀ ਉਨੀ ਕੁ ਯੂਜ਼ ਹੁੰਦੀ ਆ। ਤੇ ਨਾਲ ਥੋੜ੍ਹੀ ਬਣਾਈ ਸੀ ਦਾਲ, ਦਾਲ ਵਿੱਚ ਐਡ ਕਰ ਲਿਆ ਥੋੜ੍ਹਾ ਜਿਹਾ ਘਿਓ। ਘਿਓ ਵੀ ਪਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਦਾਲ ਨਾ ਥੋੜ੍ਹੀ ਟੇਸਟ ਹੋ ਜਾਂਦਾ ਹੈ ਤੇ ਦੇਸੀ ਘਿਓ ਖਾਣਾ ਵੀ ਬਹੁਤ ਚੰਗਾ ਜਿਹੜੇ ਸਪੈਸ਼ਲੀ ਵੈਜੀਟੇਰੀਅਨ ਪੀਪਲ ਆ ਉਹਨਾਂ ਲਈ। ਸੋ ਆਹ ਹੈਗਾ ਸਾਡਾ ਵੈਜੀਟੇਰੀਅਨ ਫੂਡ, ਐਵਰੀ ਡੇ ਬਣਦਾ ਫਰੈਸ਼। ਐਂਡ ਮੈਂ ਕੁੱਕ ਵੀ ਬਹੁਤ ਨੀਟਲੇ ਤਰੀਕੇ ਨਾਲ ਕਰਦੀ ਹਾਂ ਕਿ ਕਲੀਨ ਐਂਡ ਨੀਟ ਹੋਵੇ ਸਾਰਾ ਕੁਛ। ਤੁਸੀਂ ਦੇਖਦੇ ਹੀ ਰਹਿੰਦੇ ਹੋ ਮੇਰਾ ਇਹ ਕੁਕਿੰਗ। ਸੋ ਲਓ ਜੀ ਗਾਇਸ, ਕਰਦੇ ਹਾਂ ਇੰਜੋਏ ਤੇ ਮਿਲਦੇ ਹਾਂ ਤੁਹਾਨੂੰ ਹੁਣੇ। ਸੋ ਫਤਿਹ ਨੇ ਕੀਤਾ ਅੱਜ ਆਪਣਾ ਆਈਪੈਡ ਓਪਨ ਤੇ ਨਾਲ ਕਹਿੰਦਾ, ਮੈਂ ਕਿਹਾ ਭਰਾ ਦੀ ਵੇਟ ਕਰ ਲਾ, ਬਟ ਉਹਨੇ ਕੀਤੀ ਨਹੀਂ ਸੀ। ਫਿਰ ਆਪੇ ਵੇਟ ਆਪੇ ਓਪਨ ਕਰ ਲਿਆ ਤੇ ਅਸੀਂ ਕੀਰਤਨ ਸਮਾਗਮ ਤੋਂ ਹੋ ਕੇ ਆਏ ਤੇ ਫਿਰ ਆਉਂਦੇ ਹੀ ਕਹਿੰਦਾ ਮੈਨੂੰ ਚਾਹੀਦਾ ਆਈਪੈਡ ਓਪਨ ਕਰਨਾ ਮੰਮੀ, ਪਲੀਜ਼ ਪਲੀਜ਼। ਫਿਰ ਮੈਂ ਕਿਹਾ ਚੱਲ ਕਰ ਲਾ ਓਪਨ। ਸੋ ਉਹਨੇ ਕਰ ਲਿਆ ਤੇ ਡਿਨਰ ਵਗੈਰਾ ਖਾ ਲਿਆ ਅਸੀਂ ਤੇ ਹੁਣ ਬਸ ਰਿਲੈਕਸ ਹੋਣ ਲੱਗੇ ਆ ਤੇ ਪੀਣੀ ਆ ਮੈਂ ਇੱਕ ਕੱਪ ਆਫ ਟੀ। ਸੋ ਮੈਂ ਚਾਹ ਪੀ ਕੇ ਨਾ ਫੇਰ ਤੁਹਾਨੂੰ ਗਾਇਸ ਮਿਲਦੀ ਆ। ਆਮ ਸੋ ਟਾਇਰਡ ਹੁਣ, ਐਕਚੁਅਲੀ ਮਿਲਦੀ ਨਹੀਂ ਆ। ਬਾਏ ਬਾਏ ਤੇ ਮਿਲਾਂਗੇ ਇੱਕ ਨਵੇਂ ਤੇ ਵਧੀਆ ਵਲੋਗ ਨਾਲ। ਤੇ ਵਲੋਗ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ, ਮੈਨੂੰ ਵੀ ਵਾਚ ਟਾਈਮ ਮੈਂ ਵਧਾਉਣੇ ਆ, ਅੱਗੇ ਕਰਨੇ ਆ ਤੇ ਵਲੋਗ ਨੂੰ ਪਲੀਜ਼ ਫੁੱਲ ਵਾਚ ਕਰ ਦਿਓ ਤੇ ਮਿਲਾਂਗੇ ਇੱਕ ਨਵੇਂ ਤੇ ਵਲੋਗ ਨਾਲ। Bye guys. ਸੋ ਲਓ ਜੀ, ਇੱਧਰ ਨਾ ਮੈਂ ਚਾਹ ਪੀਣ ਨੂੰ ਦਿਲ ਕਰਦਾ ਸੀ, ਫਿਰ ਮੈਂ ਕਿਹਾ ਚਲੋ ਇਹ ਨਾ ਹੋਟ ਚੋਕਲੇਟ ਬਣਾ ਲੈਂਦੇ ਹਾਂ। ਸੋ ਬਣਦੀ ਪਈ ਆ ਹੋਟ ਚੋਕਲੇਟ, ਬਹੁਤ ਹੀ ਵਧੀਆ ਤੇ ਯਮੀ ਯਮੀ ਟੇਸਟੀ। ਤੇ ਮੈਂ ਨਾ ਸਪੂਨ ਮਾਰਨ ਲੱਗੀ, ਮੈਂ ਕਿਹਾ ਇਹਨੂੰ ਨਾ ਘੁਮਾ ਦਿੰਦੀ ਨਾ, ਫਿਰ ਝੱਗ ਜਿਹੜੀ ਹੈ ਨਾ ਥੋੜ੍ਹੀ ਜਿਹੀ ਥੱਲੇ ਹੋ ਜੂਗੀ। ਸੋ ਜਦੋਂ ਬਣਾਈ ਦੀ ਨਾ ਹੋਟ ਚੋਕਲੇਟ ਤੇ ਉਹਦੇ ਵਿੱਚ ਝੱਗ ਆ ਜਾਂਦੀ ਆ ਓਵਰ ਟੀ ਵਿੱਚ ਜ਼ਿਆਦਾ। ਸੋ ਬਹੁਤ ਹੀ ਟੇਸਟੀ ਤੇ ਯੰਮੀ, ਘਰ ਵਿੱਚ ਹੀ ਵਧੀਆ ਰਹਿੰਦੀ, ਬਾਹਰ ਨਾਲੇ ਐਕਸਪੈਂਸਿਵ ਆ ਤੇ ਨਾਲੇ ਪਤਾ ਨਹੀਂ ਕਿੱਦਾਂ ਬਣਾਉਂਦੇ ਆ। ਸੋ ਮੈਂ ਤਾਂ ਜ਼ਿਆਦਾਤਰ ਕੋਸ਼ਿਸ਼ ਕਰਦੀ ਆ ਕਿ ਜਿੰਨਾ ਵੀ ਅਸੀਂ ਚੀਜ਼ ਹੈ ਨਾ ਘਰ ਅਸੀਂ ਯੂਜ਼ ਕਰੀਏ, ਘਰੇ ਬਣਾਈਏ, ਡੈਕੋਰੇਟ ਵੀ ਘਰੇ ਕਰੀਏ। ਸੋ ਲਓ ਜੀ, ਥੋੜ੍ਹੀ ਜਿਹੀ ਡੈਕੋਰੇਟ ਕਰਦੀ ਹਾਂ ਤੇ ਇਹਦੇ ਉੱਤੇ ਮੈਂ ਪਾਇਆ ਹੈ ਚੋਕਲੇਟ ਪਾਊਡਰ ਤੇ ਇਹਨੂੰ ਮੈਂ ਘੁਮਾ ਕੇ ਹਾਰਟ ਬਣਾਉਣ ਦੀ ਕੋਸ਼ਿਸ਼ ਕਰਦੀ ਹਾਂ। ਹੋਪ ਸੋ ਬਣੇਗਾ ਕਿ ਨਹੀਂ। ਸੋ ਲਓ ਜੀ, ਟੇਢਾ ਮੇਢਾ ਬਣ ਚੁੱਕਾ, ਬਟ ਬਣਿਆ ਆ, ਥੋੜ੍ਹਾ ਜਿਹਾ ਦਿਸਦਾ ਹੈ। ਸੋ ਲਓ ਜੀ, ਮੈਂ ਤੇ ਕਰਦੀ ਹਾਂ ਇੰਜੋਏ ਤੇ ਇਹਦਾ ਢੱਕਣ ਕਰਦੀ ਪਈ ਹਾਂ ਬੰਦ, ਤੇ ਢੱਕਣ ਬੰਦ ਹੀ ਨਹੀਂ ਹੁੰਦੀ ਆ। ਓ ਮਾਈ ਗੋਡ, ਢੱਕਣ ਬੰਦ ਹੀ ਨਹੀਂ ਹੁੰਦੀ ਆ, ਘੁਮਾਉਣ ਦੀ ਕੋਸ਼ਿਸ਼ ਕਰਦੀ ਪਈ ਹਾਂ, ਓ ਨੋ। ਸੋ ਕੈਮਰੇ ਨੂੰ ਥੱਲੇ ਰੱਖ ਕੇ ਫੇਰ ਹੀ ਕਰਦੀ ਹਾਂ। ਸੋ ਲਓ ਜੀ, ਕੈਮਰਾ ਥੱਲੇ ਰੱਖ ਕੇ ਫੇਰ ਕੀਤਾ ਤੇ ਹੁਣ ਹੋ ਗਿਆ ਜੀ। ਸੋ ਹੁਣ ਮੈਂ ਕਰਦੀ ਹਾਂ ਆਪਣੀ enjoy yummy yummy hot chocolate. ਮੈਨੂੰ ਪਤਾ ਸੀ ਮੇਰੇ ਪਿੱਛੇ ਕੋਈ ਹੈਗਾ ਏ ਤੇ ਆਹ ਦੇਖੋ ਚਾਰਜਰ ਮੁੱਕ ਗਿਆ ਤੇ ਆ ਗਿਆ ਜੀ ਚਾਰਜਰ ਲਾਉਣ। ਤੇ ਇਹਦਾ ਨਾ ਜਿਹੜਾ ਕਵਰ ਲਿਆ ਸੀ ਨਾ ਤੇ ਉਹ ਦੇਖ ਬਹੁਤ ਹੀ ਵਧੀਆ ਤੇ ਪਿਆਰਾ ਜੀ। ਸੋ ਲਓ ਜੀ ਗਾਇਸ, ਨਾਲੇ ਹੋ ਗਈ ਹੈ ਰਾਤ ਤੇ ਨਾ ਬਾਹਰ ਹੈਲੀਕਾਪਟਰ ਦੀ ਵੋਇਸ ਬਹੁਤ ਹੀ ਜ਼ਿਆਦਾ ਆਉਂਦੀ ਸੀ ਤੇ ਮੈਂ ਕਿਹਾ ਪਤਾ ਨਹੀਂ ਰੋਜ਼-ਰੋਜ਼ ਹੈਲੀਕਾਪਟਰ ਕੀ ਕਰਨ ਆ ਜਾਂਦੇ ਆ, ਕੋਈ ਹੋ ਜਾਂਦਾ ਹੈਪਨ ਵਗੈਰਾ ਤੇ ਫੇਰ ਆਉਂਦੇ ਆ। ਸੋ ਬਹੁਤ ਹੀ ਪਿਆਰੀਆਂ ਲਾਈਟਾਂ ਸਿਟੀ ਦੀਆਂ ਦੂਰੋਂ ਲਾਈਟਾਂ ਦਿਖਣ ਦੀਆਂ, ਪਰ ਬੱਦਲ ਹੋਏ ਹੋਏ ਆ ਸਕਾਈ 'ਚ, ਇੱਕਦਮ ਬੱਦਲ ਕਾਲੇ ਕਾਲੇ ਜੇ, ਗ੍ਰੇ ਗ੍ਰੇ ਕਲਰ ਦੇ। ਸੋ ਥੱਲੇ ਮੈਂ ਕਿਹਾ ਵੇਖਾਂ ਮੀਂਹ ਤਾਂ ਨਹੀਂ ਪਿਆ, ਬਟ ਡਰਾਈ ਆ ਸਾਰਾ, ਮੀਂਹ ਵਗੈਰਾ ਨਹੀਂ ਪਿਆ। ਤੇ ਰਾਤ ਦੇ ਵੱਜ ਗਏ ਆ 10 ਤੇ ਹੈਲੀਕਾਪਟਰ ਨੇ ਖੜਕੇ ਨੇ ਨਾ ਮੈਨੂੰ ਸੌਣ ਵੀ ਨਹੀਂ ਦੇਣਾ ਹੁਣ। ਸੋ ਲਓ ਜੀ ਹੈਲੀਕਾਪਟਰ ਜੀ, ਜਾਓ ਭਰਾਵਾ ਜਾ, ਸ਼ੁਕਰ ਆ ਜਾਂਦਾ ਪਿਆ ਆ। ਉਹ ਲੋ ਚੱਲ ਗਿਆ ਜੀ, ਚੱਲ ਗਿਆ। ਸੋ ਫਾਈਨਲੀ ਹੈਲੀਕਾਪਟਰ ਤੇ ਚੱਲ ਗਿਆ ਤੇ ਅਸੀਂ ਵੀ ਹੁਣ ਚੱਲਦੇ ਹਾਂ, ਸੌਂਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਨਵੇਂ ਤੇ ਵਧੀਆ ਵਲੋਗ ਨਾਲ। Bye guys.